ਮੈਂ ਤਾਂ ਅੰਦਰ ਪੱਗ ਬੰਨ੍ਹਾਂ, ਮੈਂ ਕਿਹਾ ਬਾਹਰ ਪਟਾਕੇ ਕੇ ਨਗਰ ਕੀਰਤਨ ਆ ਗਿਆ ਕਿਤੇ।
ਹਾਂਜੀ ਸਰ, ਕਿੱਦਾਂ ਵਾਰਦਾਤ ਦੇ ਟਾਈਮ ਤੇ ਕੀ ਵਾਕਿਆ, ਕੀ ਹੋਇਆ ਕੀ ਹੈ?
ਮੈਂ ਧੂਪ ਬੱਤੀ ਕਰਦਾ ਪਿਆ ਸੀ ਇੱਥੇ।
ਜੀ।
ਤੇ ਧੂਪ ਬੱਤੀ ਕਰਦੇ ਜਿੱਦਾਂ ਬਾਹਰ ਆਵਾਜ਼ ਆਈ ਪਟਾਕੇ ਤੇ ਮੈਨੂੰ ਲੱਗਾ ਜਿੱਦਾਂ ਨਗਰ ਕੀਰਤਨ ਕਰਕੇ ਉਹ ਪਟਾਕੇ ਚਲਾਉਂਦੇ ਹੋਣੇ ਆ।
ਜੀ।
ਤੇ ਮੈਂ ਆਪਣੇ ਧਿਆਨ ਧੂਪ ਬੱਤੀ ਕਰਦਾ ਸੀ, ਜਦੋਂ ਮੈਂ ਬਾਹਰ ਨੂੰ ਦੇਖਿਆ ਤੇ ਦੋ ਮੁੰਡੇ ਸੀਗੇ, ਤਿੰਨ ਜਣੇ, ਮੂੰਹ ਢੱਕੇ ਸੀ ਉਹਨੀ। ਉਹ ਜਿੱਦਾਂ ਉਹਨੇ ਪਿਸਤੌਲ ਫੜਿਆ ਅੰਦਰ ਨੂੰ ਆਏ ਤੇ ਮੇਰੇ ਕੋਲ ਆ ਕੇ ਉਹਨੀ ਪਰਚੀ ਰੱਖ ਕੇ ਅੱਧੇ ਵਾਪਸ ਮੋਟਰਸਾਈਕਲ ਤੇ ਬੈਠੇ, ਅੱਧੇ ਚਲੇ ਗਏ ਉਹ। ਕਿਹਾ ਕੁਝ ਨਹੀਂ ਉਹਨੇ।
ਇਹ ਸਵੇਰੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਤਾਂ ਅੱਧਾ ਕੁ ਘੰਟਾ ਪਹਿਲਾਂ ਹੋ ਗਿਆ ਜੀ।
ਫਾਇਰਿੰਗ ਕਿੰਨੇ ਚਿਰ ਬਾਅਦ ਸ਼ੁਰੂ ਕੀਤੀ ਹੈ?
ਫਾਇਰਿੰਗ ਉਹਨੇ ਆਉਂਦੇ ਨੇ ਸ਼ੁਰੂ ਕਰਤੀ, ਪਹਿਲਾਂ ਫਾਇਰਿੰਗ ਕੀਤੀ ਉਹਨੇ।
ਫਾਇਰਿੰਗ ਕਰਨ ਤੋਂ ਬਾਅਦ ਚ ਪਰਚੀ ਦਿੱਤੀ ਤੁਹਾਨੂੰ?
ਬਾਅਦ ਚ ਪਰਚੀ ਆ ਕੇ ਫੜਾਈ ਉਹਨੇ।
ਉਹਨਾਂ ਨੇ ਕੋਈ ਮੈਸੇਜ ਦਿੱਤਾ ਹੋਵੇ ਤੁਹਾਨੂੰ?
ਮੈਸੇਜ ਕੋਈ ਨਹੀਂ ਦਿੱਤਾ, ਬਸ ਪਰਚੀ ਫੜਾ ਕੇ ਨਾਲੇ ਚਲੇ ਗਏ।
ਤੁਹਾਡੇ ਹਿਸਾਬ ਨਾਲ ਕਿੰਨੇ ਟੋਟਲ ਫਾਇਰ ਹੋਏ ਨੇ?
ਮੇਰੇ ਹਿਸਾਬ ਨਾਲ 10-12 ਤਾਂ ਹੋ ਹੀ ਗਏ ਆ ਜੀ।
10-12 ਟੋਟਲ ਇੱਕ ਰਿਵਾਲਵਰ ਵਿੱਚੋਂ ਹੀ ਇੰਨੇ ਇੰਨੇ ਫਾਇਰ ਹੋਏ?
ਨਹੀਂ, ਤਿੰਨ ਸੀਗੇ, ਤਿੰਨਾਂ ਕੋਲ ਆਪਣੇ ਆਪਣੇ ਰਿਵਾਲਵਰ ਸੀਗੇ।
ਤਿੰਨ ਰਿਵਾਲਵਰ ਚੱਲੇ।
ਹਾਂਜੀ।
ਠੀਕ ਹੈ ਜੀ, ਤੇ ਹੋਰ ਕੋਈ ਨੁਕਸਾਨ?
ਨੁਕਸਾਨ ਤਾਂ ਕੋਈ ਨਹੀਂ, ਬਸ ਸਾਹਮਣੇ ਬੋਰਡ 'ਤੇ ਮਾਰੀਆਂ ਜੀ ਗੋਲੀਆਂ।
ਬੋਰਡ ਤੇ, ਬਾਕੀ ਹੋਰ ਕੋਈ ਮਤਲਬ ਅੰਦਰ ਕੋਈ ਨੁਕਸਾਨ ਕੋਈ?
ਅੰਦਰ ਤਾਂ ਕੋਈ ਨੁਕਸਾਨ ਨਹੀਂ ਹੋਇਆ।
ਤੁਹਾਨੂੰ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ, ਗੱਲਬਾਤ
ਕੋਈ ਗੱਲਬਾਤ ਨਹੀਂ।
ਇਹ ਸਵੇਰੇ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ 9:45 ਵਜੇ ਦਾ ਹੋ ਹੀ ਗਿਆ ਜੀ।
ਕਿਹੜੇ ਮੋਟਰਸਾਈਕਲ ਸੀਗੇ?
ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ।
ਕਿੱਧਰੋਂ ਆਏ ਸੀਗੇ ਜੀ ਉਹ?
ਆਏ ਤਾਂ ਪਤਾ ਨਹੀਂ, ਇੱਥੇ ਖੜੇ ਸੀ ਜਦੋਂ ਖੜੇ ਸੀਗੇ।
ਜੀ ਜੀ।
ਹਾਂਜੀ।
ਕਿੱਦਾਂ ਦੇ ਸੀਗੇ ਦੇਖਣ ਨੂੰ?
ਦੇਖਣ ਨੂੰ ਤਾਂ ਹਾਈਟ ਤੇ ਸੀਗੇ, ਜਿੱਦਾਂ 27-28 ਸਾਲ ਦੇ ਮੁੰਡੇ ਸੀਗੇ।
ਕੀ ਉਹਨਾਂ ਨੇ ਮੂੰਹ ਢੱਕੇ ਹੋਏ ਸੀ?
ਮੂੰਹ ਮਫਲਰ ਨਾਲ ਢੱਕੇ ਹੋਏ ਸੀਗੇ ਤਿੰਨਾਂ ਦੇ ਜੀ।
ਕੱਪੜੇ ਕਿੱਦਾਂ ਦੇ ਪਾਏ ਸੀ ਉਹਨਾਂ ਨੇ?
ਕੱਪੜੇ ਜਿੱਦਾਂ ਉਹਨੇ ਜੀਨ ਦੀ ਪੈਂਟ ਪਾਈ ਹੋਈ ਸੀਗੀ, ਉੱਪਰ ਜੈਕਟ ਪਾਈ ਹੋਈ ਸੀ।
ਆਈਡੀਆ ਜਾਂ ਕਿੰਨੀ ਕੁ ਉਮਰ ਦੇ ਹੋਣਗੇ?
ਆਈਡੀਆ ਇੰਨੀ ਕੁ ਹੋਣੀ ਹੈ, 27-28 ਸਾਲ ਦੇ ਤਾਂ ਹੋਣੇ ਮੁੰਡੇ ਜੀ।
ਮਤਲਬ ਵਾਰਦਾਤ ਹੋਈ ਹੈ, ਉਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਇਹ ਚਾਵਲਾ ਕਲਾਥ ਹਾਊਸ ਆ, ਇੱਥੇ ਸਾਨੂੰ ਪਤਾ ਲੱਗਾ ਹੈਗਾ ਹੁਣੇ ਹੁਣੇ ਵੀ ਕੋਈ ਨਾਮਾਲੂਮ ਵਿਅਕਤੀ ਹੈਗੇ, ਉਹ ਇਹਨਾਂ ਦੇ ਬੋਰਡ ਦੇ ਉੱਤੇ ਫਾਇਰ ਕਰਕੇ ਗਏ ਆ।
ਇਕੱਲੇ ਬੋਰਡ ਤੇ ਕੀਤੇ ਆ ਜੀ?
ਹਾਂਜੀ ਹਾਂਜੀ, ਇਕੱਲੇ ਬੋਰਡ ਤੇ ਹੀ ਆ। ਬਾਕੀ ਕੈਮਰੇ ਚੈੱਕ ਕੀਤੇ, ਇਹਨਾਂ ਦੇ ਵੀ ਡੀਵੀਆਰ ਹੈ ਨਹੀਂਗਾ, ਕੈਮਰਾ ਅੰਦਰ ਲੱਗਾ।
ਇਹ ਤਕਰੀਬਨ ਕਿੰਨੇ ਕੁ ਫਾਇਰ ਹੋਏ ਆ ਜੀ?
ਫਾਇਰ ਅੱਠ ਕੁ ਦਿਖ ਰਹੇ ਆ ਉੱਤੇ, ਬਾਕੀ ਦੇਖਦੇ ਆ ਕਿੰਨੇ ਹੋਏ ਆ।
ਠੀਕ ਹੈ ਸਰ, ਆਪਾਂ ਕੁਛ ਮਤਲਬ ਅਜੇ ਤੱਕ ਕੋਈ ਗ੍ਰਿਫਤਾਰੀ, ਕੋਈ ਤੁਹਾਨੂੰ ਕੋਈ ਇਨਫੋਰਮੇਸ਼ਨ?
ਰਾਉਂਡ ਅਪ ਕਰਨੇ, ਟੀਮਾਂ ਬਣਾ ਕੇ ਭੇਜੀਆਂ ਵਾ ਏਰੀਆ ਦੇ ਵਿੱਚ, ਬਾਕੀ ਆਸ-ਪਾਸ ਦੇ ਥਾਣਿਆਂ ਨੂੰ ਨੋਟ ਕਰਾਤਾ ਵਾ ਇਹਨਾਂ ਬਾਰੇ। ਬਾਕੀ ਕੈਮਰੇ ਤੋਂ ਜੋ ਵੀ ਪਤਾ ਲੱਗਦਾ ਫਿਰ ਕਾਰਵਾਈ ਕੀਤੀ ਜਾਊਗੀ।
Nawanshahr Doaba YouTube channel, ਸੰਪਰਕ 9876379499।